ਪਿੰਡ ਚੰਦ ਭਾਣ, ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜੀਆਂ ਤਿੰਨੇ ਗੱਡੀਆਂ। ਲੈ ਵੀ ਸੀਟ ਕਵਰ ਤੇ ਮਰਾ ਦੇ ਨਿਗਾਹ। ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਹੈ, ਸੀਟ ਕਵਰ ਬਹੁਤ ਸੋਹਣੇ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਚਿੱਟੇ ਰੰਗ ਦੇ ਵਿੱਚ ਗੱਡੀ ਆ, 2009 ਮਾਡਲ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਪਿੰਡ ਚੰਦ ਭਾਣ, ਜ਼ਿਲ੍ਹਾ ਬਠਿੰਡਾ। ਤੁਹਾਡੇ ਵਾਸਤੇ ਤਿੰਨ ਗੱਡੀਆਂ ਲੈ ਕੇ ਆ, ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ, ਓਕੇ ਗੱਲਬਾਤ ਆ ਗੱਡੀਆਂ ਦੇ ਵਿੱਚ। ਓਰੀਜਨਲ ਗੱਡੀਆਂ ਹੈਗੀਆਂ, ਹਲਕੀ ਫੁਲਕੀ ਟੱਚਿੰਗ ਮਿਲੂ ਗੱਡੀਆਂ ਦੇ ਵਿੱਚ। ਪਹਿਲੇ ਨੰਬਰ ਦੀ ਫਸਟ ਓਨਰ ਦੀ ਸਵਿਫਟ ਗੱਡੀ ਆ ਗਈ ਹੈਗੀ। ਅਲਾਏ ਟਾਇਰ ਚੈੱਕ ਕਰਾ ਦੇ ਗੁਰਭੇਜ ਵੀਰੇ, ਬਹੁਤ ਸੋਹਣੇ ਅਲਾਏ ਲੱਗੇ ਵੇ ਗੱਡੀ ਨੂੰ, ਬਹੁਤ ਵਧੀਆ ਟਾਇਰ ਆ। ਘੁੰਮ ਕੇ ਦਿਖਾ ਦਿਓ ਬਾਈ ਜੀ ਗੱਡੀ, ਪੂਰੀ ਸੋਹਣੀ ਗੱਡੀ ਆ, ਓਕੇ ਗੱਲਬਾਤ ਆ। ਗੱਡੀ ਦਾ ਰੇਟ ਵੀ ਜਾਇਜ਼ ਹੀ ਹੈਗਾ ਤੇ ਮਾਨ ਤਾਨ ਤੁਹਾਡਾ ਹੋ ਜਾਊਗਾ ਫੁੱਲ ਬਟਾ ਫੁੱਲ, ਜਿਵੇਂ ਵੀ ਤੁਸੀਂ ਕਹੋਗੇ। ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਨੰਬਰ ਛੱਡ ਦਿਆਂਗੇ ਆਪਾਂ ਸਕਰੀਨ ਤੇ। ਬਾਈ, ਇਹ ਕਿਹੜਾ ਮਾਡਲ ਆ? ਇਹ 2014 ਮਾਡਲ, ਪਹਿਲੇ ਨਾਂ ਦੀ ਗੱਡੀ ਹੈਗੀ, VDI। ਲੈ ਵੀ ਸੀਟ ਕਵਰ ਬਹੁਤ ਸੋਹਣੇ ਆ ਗੱਡੀ ਦੇ ਵਿੱਚ, ਨਵੇਂ ਵਰਗੀ ਸੀਟ ਕਵਰ ਆ। ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ, ਓਕੇ ਗੱਲਬਾਤ ਆ। ਹਾਂਜੀ ਬਾਈ ਜੀ, ਸਵਿਫਟ 2014 ਮਾਡਲ ਗੱਡੀ ਹੈ ਇਹ। ਬਾਕੀ ਜਾਣਕਾਰੀ ਆਪਾਂ ਦੇ ਦਿੱਤੀ ਤੁਹਾਨੂੰ, ਇੰਟੀਰੀਅਰ ਤੇ ਨਿਗਾਹ ਮਰਾਤੀ ਆ, ਇੰਜਨ ਤੇ ਮਰਾਉਣੇ ਨਿਗਾਹ ਬਾਈ ਜੀ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਲੈ ਵੀ ਗੁਰਭੇਜ, ਬੈਟਰੀ ਤੇ ਮਰਾ ਦਿਓ ਨਿਗਾਹ, ਬਹੁਤ ਵਧੀਆ ਹਾਲਤ ਦੇ ਵਿੱਚ ਬੈਟਰੀ ਆ। ਸਾਰੀ ਗੱਡੀ ਸੀਲਡ ਆ, ਲੱਗੀ ਵੱਜੀ ਕਿਤੋਂ ਨਹੀਂ, ਨੀਟ ਐਂਡ ਕਲੀਨ ਇੰਜਨ ਹੈਗਾ। ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। 2014 ਮਾਡਲ, ਚਿੱਟਾ ਰੰਗ, ਫਸਟ ਓਨਰ ਦੀ ਗੱਡੀ ਆ, ਦਿੱਲੀ ਨੰਬਰ ਦੀ ਗੱਡੀ ਆ, ਤੁਹਾਨੂੰ ਪੰਜਾਬ ਦੀ NOC ਮਿਲ ਜੂਗੀ। 3.5 ਲੱਖ ਰੁਪਈਆ ਸਵਿਫਟ ਦੀ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਇਹ ਤੋਂ ਬਾਅਦ ਆ ਗਈ ਗੁਰਭੇਜ ਵੀਰੇ, ਟਾਇਰਾਂ ਤੇ ਨਿਗਾਹ ਮਾਰੋ, ਬਲੈਰੋ ਆ ਬਾਈ, ਬਹੁਤ ਸੋਹਣੀ, ਓਕੇ ਗੱਲਬਾਤ ਆ। PB 014 number ਦੀ, ਟਾਇਰ ਬਿਲਕੁਲ ਨਵੇਂ ਆ, ਅਲਾਏ ਲੱਗੇ ਹੋਏ ਆ, ਬਹੁਤ ਸੋਹਣੀ ਹਾਲਤ ਆ, ਚਿੱਟੇ ਰੰਗ ਦੇ ਵਿੱਚ ਆ। 2009 ਮਾਡਲ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਬਹੁਤ ਸੋਹਣੀ ਸੀਟ ਕਵਰ ਵਗੈਰਾ, ਓਕੇ ਗੱਡੀ ਆ ਬਾਈ। ਜੇ ਕਿਸੇ ਨੇ ਲੈਣੀ ਆ ਤਾਂ ਵੀਰ ਹੋਰਾਂ ਨਾਲ ਸੰਪਰਕ ਕਰ ਸਕਦਾਗਾ। ਇਹ ਗੱਡੀ ਬਾਈ ਜੀ ਪਿੰਡ ਚੰਦ ਭਾਣ, ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜੀਆਂ ਤਿੰਨੇ ਗੱਡੀਆਂ। ਲੈ ਵੀ ਸੀਟ ਕਵਰ ਤੇ ਮਰਾ ਦੇ ਨਿਗਾਹ। ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ, ਸੀਟ ਕਵਰ ਬਹੁਤ ਸੋਹਣੇ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਚਿੱਟੇ ਰੰਗ ਦੇ ਵਿੱਚ ਗੱਡੀ ਆ, 2009 ਮਾਡਲ। ਪਾਸਿੰਗ ਬਾਈ ਜੀ ਗੱਡੀ ਦੀ ਕਰਵਾਉਣ ਵਾਲੀ ਹੈਗੀ, ਜੇ ਤੁਸੀਂ ਆਪ ਕਰਾ ਸਕਦੇ ਹੋ ਤਾਂ ਆਪ ਵੀ ਕਰਾ ਲਿਓ, ਨਹੀਂ ਵੀਰ ਹੋਰਾਂ ਨਾਲ ਸੰਪਰਕ ਕਰ ਲਿਓ, ਜਿਵੇਂ ਵੀ ਹੁੰਦਾ ਹੋਇਆ ਤੁਹਾਨੂੰ ਕਰ ਦੇਣਗੇ। ਰੇਟ ਕੀ ਹੈ ਜੀ?
240।
2,40,000 ਰੁਪਈਆ ਰੇਟ ਹੈ ਇਸ ਗੱਡੀ ਦਾ ਤੇ ਨੰਬਰ ਸਕਰੀਨ ਤੇ ਛੱਡ ਦਿਆਂਗੇ, ਮਾਣ ਤਾਨ ਹੋ ਜੂ ਹਲਕਾ ਫੁਲਕਾ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਇਸ ਤੋਂ ਬਾਅਦ ਆ ਗਈ ਬਾਈ ਜੀ ਰਿਟੀਜ। ਇਹ ਕਿਹੜਾ ਮਾਡਲ ਆ ਬਾਈ ਜੀ?
15 ZDI।
ZDI ਗੱਡੀ ਆ ਬਾਈ ਜੀ, 2015 ਮਾਡਲ ਆ, ਟਾਇਰ ਬਿਲਕੁਲ ਨਵੇਂ ਆ ਗੱਡੀ ਦੇ ਵਿੱਚ, ਅਲਾਏ ਲੱਗੇ ਵੇ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਗੁਰਭੇਜ ਵੀਰੇ, ਘੁੰਮ ਕੇ ਦਿਖਾ ਦਿਓ ਤੇ ਇੱਧਰ ਦੀ ਆ ਕੇ ਇੰਟੀਰੀਅਰ ਤੇ ਨਿਗਾਹ ਮਰਾ ਦੇਂਗੇ। ਪੂਰੀ ਸੋਹਣੀ ਗੱਡੀ ਆ, ਓਕੇ ਗੱਲਬਾਤ ਆ, ਚਿੱਟਾ ਰੰਗ ਆ, PB 010 number ਦੀ ਗੱਡੀ ਆ।
ਪੂਰੀ ਓਕੇ ਗੱਲਬਾਤ ਆ। 2015 ਮਾਡਲ, ਫਸਟ ਓਨਰ ਦੀ ਆ ਬਾਈ ਜੀ? ਫਸਟ ਓਨਰ ਦੀ ਗੱਡੀ ਆ ਦਰਸ਼ਕ ਵੀਰੋ ਜੀ। ਓਕੇ, ਬਹੁਤ ਸੋਹਣੀ ਗੱਡੀ ਆ, ਸੀਟ ਕਵਰ ਬਿਲਕੁਲ ਨਵੇਂ ਆ। ਬੀਮਾ ਹੈਗਾ ਜੀ? ਬੀਮਾ ਪੋਲਿਊਸ਼ਨ ਫੁੱਲ ਆ ਬਾਈ। ਦਰਸ਼ਕ ਵੀਰੋ, ਬਹੁਤ ਸੋਹਣੇ ਗੱਡੀ ਦੇ। ਤੇ ਰੇਟ ਬਾਈ ਜੀ?
4 ਲੱਖ ਰੁਪਇਆ।
4 ਲੱਖ ਰੁਪਈਆ ਦਰਸ਼ਕ ਵੀਰੋ ਡਿਮਾਂਡ ਹੈਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਕਿਪ ਨਾ ਕਰਿਓ ਤੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ ਤੇ ਮਾਣ ਤਾਣ ਤੁਹਾਡਾ ਸਾਰੀਆਂ ਗੱਡੀਆਂ 'ਤੇ ਹੋ ਜਾਊਗਾ। ਇਹ ਗੱਡੀਆਂ ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਪੈਣਾ ਹੈਗਾ ਪਿੰਡ ਚੰਦਭਾਣ, ਜ਼ਿਲ੍ਹਾ ਬਠਿੰਡਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।